ਇਹ ਫਤਿਹਗੜ੍ਹ ਸਾਹਿਬ ਤੋਂ ਆ ਰਹੇ ਸੀਗੇ, ਰਸਤੇ 'ਚ ਧੁੰਦ ਜ਼ਿਆਦਾ ਸੀਗੀ, ਟਰੱਕ ਖੜ੍ਹਿਆ ਸੀਗਾ, ਖੜ੍ਹੇ ਟਰੱਕ 'ਚ ਵੱਜ ਗਏ ਸੀਗੇ।
ਤੇ ਧੁੰਦ ਸੀਗੀ, ਜਿਹੜਾ ਬਾਈਕ ਚਲਾ ਰਿਹਾ ਸੀਗਾ ਪਵਨ ਨਾਮ ਦਾ ਜਿਹੜਾ ਮੁੰਡਾ ਵਾ, ਉਹਨੂੰ ਟਰੱਕ ਦਿਖਿਆ ਨਹੀਂ, ਉਹ ਤੇਜ਼ੀ 'ਚ ਸੀਗਾ, ਉਹਨੇ ਟਰੱਕ 'ਚ ਮਾਰਿਆ। ਉਸ ਤੋਂ ਬਾਅਦ ਮੈਂ ਮਤਲਬ ਡਿੱਗ ਗਿਆ, ਫਿਰ ਮੈਂ ਬੇਹੋਸ਼ ਹੋ ਗਿਆ।
ਤੇ ਫਤਿਹਗੜ੍ਹ ਸਾਹਿਬ ਤੋਂ ਬੱਚੇ ਆ ਰਹੇ ਸੀਗੇ ਤਿੰਨ, ਲੁਧਿਆਣੇ ਦੇ ਸੀਗੇ ਤੇ ਮੋਟਰਸਾਈਕਲ ਤੇਜ਼ ਰਫ਼ਤਾਰ ਸੀ ਬਹੁਤ, ਉਹ ਖੜ੍ਹੇ ਟੈਂਕਰ ਦੇ ਵਿੱਚ ਪਿੱਛੋਂ ਵੱਜੇ ਜੀ। ਅਸੀਂ ਮਿੰਟੋ ਮਿੰਟੀ ਐਂਬੂਲੈਂਸ ਨੂੰ ਕਾਲ ਕਰਕੇ ਐਂਬੂਲੈਂਸ ਬੁਲਾਈ। ਐਂਬੂਲੈਂਸ ਦੇ ਵਿੱਚੋਂ ਜਦੋਂ ਸਿਵਲ ਹਸਪੀਟਲ ਲਈ ਜਾ ਰਹੇ ਸੀ ਤੇ ਉੱਥੇ ਜਾ ਕੇ ਇੱਕ ਦੀ ਡੈਥ ਹੋ ਗਈ ਜੀ ਮੌਕੇ ਤੇ, ਪਵਨ ਕੁਮਾਰ ਦੀ।
ਅੰਕਲ ਜੀ, ਅਸੀਂ ਤਿੰਨ ਬਾਈਕ ਤੋਂ ਆ ਰਹੇ ਸੀਗੇ ਫਤਿਹਗੜ੍ਹ ਸਾਹਿਬ ਤੋਂ ਮੱਥਾ ਟੇਕ ਕੇ, ਤੇ ਉੱਥੋਂ ਆਪਾਂ ਆ ਰਹੇ ਸੀਗੇ ਤੇ ਧੁੰਦ ਸੀਗੀ, ਜਿਹੜਾ ਬਾਈਕ ਚਲਾ ਰਿਹਾ ਸੀਗਾ ਪਵਨ ਨਾਮ ਦਾ ਜਿਹੜਾ ਮੁੰਡਾ ਵਾ, ਉਹਨੂੰ ਟਰੱਕ ਦਿਖਿਆ ਨਹੀਂ, ਉਹ ਤੇਜ਼ੀ 'ਚ ਸੀਗਾ, ਉਹਨੇ ਟਰੱਕ 'ਚ ਮਾਰਿਆ। ਉਸ ਤੋਂ ਬਾਅਦ ਮੈਂ ਮਤਲਬ ਡਿੱਗ ਗਿਆ, ਫਿਰ ਮੈਂ ਬੇਹੋਸ਼ ਹੋ ਗਿਆ। ਉਸ ਤੋਂ ਬਾਅਦ ਮੈਨੂੰ ਫਿਰ ਜਦ ਮੈਨੂੰ ਹੋਸ਼ ਆਇਆ, ਮੈਂ ਦੇਖਿਆ, ਮੈਂ ਫਿਰ ਐਂਬੂਲੈਂਸ 'ਚ ਸੀਗਾ, ਫਿਰ ਮੈਨੂੰ ਹੋਸਪਿਟਲ ਲੈ ਕੇ ਆਏ ਆ। ਹਾਂਜੀ, ਦੱਸ ਰਹੇ ਆ ਕਿ ਪਵਨ ਜਿਹੜਾ ਸੀਗਾ ਉਹਦੀ ਡੈਥ ਹੋ ਗਈ ਹੈ।
ਇਹ ਨਾ ਜੀ ਅੱਜ SSF team ਨੂੰ 7:35 ਮਿੰਟ ਤੇ 38 ਮਿੰਟ ਤੇ ਸਾਨੂੰ ਇੱਕ ਮੈਸੇਜ ਆਇਆ ਸੀਗਾ ਕੰਟਰੋਲ ਤੋਂ, KHANNA ਤੋਂ, ਤੇ ਵੀ ਇੱਕ ਮੋਟਰਸਾਈਕਲ ਤੇ ਟਰੱਕ ਦਾ ਐਕਸੀਡੈਂਟ ਹੋ ਗਿਆ, ਵੀ ਟਰੱਕ ਦੇ ਵਿੱਚ ਪਿੱਛੋਂ ਮੋਟਰਸਾਈਕਲ ਵੱਜਿਆ ਜੀ। ਮੰਜੀ ਸਾਹਿਬ ਜੋਰਾਵਰ ਫਤਿਹ ਸਿੰਘ ਜਿਹੜਾ ਸਕੂਲ ਆ ਆਪਣਾ, ਉਹਦੇ ਸਾਹਮਣੇ ਟਰੱਕ ਦਾ ਦੁੱਧ ਵਾਲਾ ਟੈਂਕਰ ਸੀ ਖਰਾਬ ਹੋਇਆ ਖੜ੍ਹਾ, ਖੜ੍ਹੇ ਸੀ ਕਹਿੰਦੇ 10 ਮਿੰਟ ਹੋਏ ਸੀ ਜਿਵੇਂ ਸਾਨੂੰ ਦੱਸਿਆ ਜੀ ਲੋਕਾਂ ਨੇ। ਤੇ ਫਤਿਹਗੜ੍ਹ ਸਾਹਿਬ ਤੋਂ ਬੱਚੇ ਆ ਰਹੇ ਸੀਗੇ ਤਿੰਨ, ਲੁਧਿਆਣੇ ਦੇ ਸੀਗੇ ਤੇ ਮੋਟਰਸਾਈਕਲ ਤੇਜ਼ ਰਫ਼ਤਾਰ ਸੀ ਬਹੁਤ, ਉਹ ਖੜ੍ਹੇ ਟੈਂਕਰ ਦੇ ਵਿੱਚ ਪਿੱਛੋਂ ਵੱਜੇ ਜੀ। ਅਸੀਂ ਮਿੰਟੋ ਮਿੰਟੀ ਐਂਬੂਲੈਂਸ ਨੂੰ ਕਾਲ ਕਰਕੇ ਐਂਬੂਲੈਂਸ ਬੁਲਾਈ। ਐਂਬੂਲੈਂਸ ਦੇ ਵਿੱਚੋਂ ਜਦੋਂ ਸਿਵਲ ਹਸਪੀਟਲ ਲਈ ਜਾ ਰਹੇ ਸੀ ਤੇ ਉੱਥੇ ਜਾ ਕੇ ਇੱਕ ਦੀ ਡੈਥ ਹੋ ਗਈ ਜੀ ਮੌਕੇ ਤੇ, ਪਵਨ ਕੁਮਾਰ ਦੀ, ਤੇ ਇੱਕ ਨਾਲ ਦਾ ਹੋਰ ਸੀਰੀਅਸ ਹੈ ਜੀ ਥੋੜ੍ਹਾ ਜਿਹਾ, ਉਹਦੇ ਵੀ ਸਿਰ ਦੇ ਵਿੱਚ ਸੱਟ ਹੈ ਤੇ ਇੱਕ ਮੁੰਡਾ ਠੀਕ ਹੈ ਜੀ। ਇਹ ਐਂ ਆ ਜੀ, ਪਹਿਲਾਂ ਤਾਂ ਧੁੰਦ ਸੁਬਾਹ ਹੈ ਨਹੀਂ ਸੀਗੀ, ਧੁੰਦ ਤਕਰੀਬਨ 10 ਕੁ ਮਿੰਟ ਹੋਏ ਸੀਗੇ ਪਈ ਨੂੰ, ਜਿਵੇਂ 8 ਕੁ ਵਜੇ ਦੇ ਕਰੀਬ 7:30 ਧੁੰਦ ਪਈ ਹੈ ਤੇ ਉਹ ਟੈਂਕਰ ਵੀ ਖਰਾਬ ਹੋਇਆ ਸੀਗਾ। ਅਚਾਨਕ ਜਾਣੀ ਪਿੱਛੋਂ ਆ ਕੇ ਮੁੰਡੇ ਬਹੁਤ ਤੇਜ਼ ਰਫ਼ਤਾਰ ਕਰਕੇ ਕੰਟਰੋਲ ਨਹੀਂ ਹੋਇਆ, ਮੋਟਰਸਾਈਕਲ ਵਿੱਚ ਵੱਜੇ ਜੀ। ਇਹਨਾਂ ਨੂੰ ਤਾਂ ਜੀ ਇਹ ਆ ਵੀ ਅਸੀਂ ਤਾਂ ਰੋਜ਼ ਅਨਾਉਂਸਮੈਂਟ ਵੀ ਕਰਦੇ ਰਹਿੰਦੇ ਹਾਂ ਗੱਡੀ ਦੇ ਵਿੱਚ, ਜਿਵੇਂ ਰੋਡ ਤੇ ਟਰੱਕ ਖੜ੍ਹੇ ਨੇ, ਕੋਈ ਵੀ ਵਹੀਕਲ ਖਰਾਬ ਹੋਇਆ ਖੜ੍ਹਾ ਹੈ ਨਾ, ਵੀ ਇਹ ਰਿਫਲੈਕਟਰ ਲਾਓ ਵੱਧ ਤੋਂ ਵੱਧ ਪਿੱਛੇ, ਜਾਂ ਕੋਈ ਆਪਣੇ ਅਸੀਂ ਕੋਨਾਂ ਵਗੈਰਾ ਦਾ ਅਰੇਂਜਮੈਂਟ ਕਰਦੇ ਹਾਂ ਜੀ, ਜਾਂ ਅੱਗ ਬਾਲਦੇ ਹਾਂ ਅਸੀਂ ਆਪ ਵੀ ਆਲੇ ਦੁਆਲੇ ਨਾਲ ਕਹਿ ਕੇ ਉਹਨਾਂ ਨੂੰ ਮੁੰਡਿਆਂ ਨੂੰ ਜਿਹੜੇ ਡਰਾਈਵਰ ਹੁੰਦੇ ਨੇ ਵੀ ਗੱਡੀ ਜਲਦੀ ਤੋਂ ਜਲਦੀ ਰੋਡ ਤੋਂ ਸਾਈਡ 'ਤੇ ਕਰੀਦੀ ਆ। ਬਾਕੀ ਧੁੰਦ ਦੇ ਮੌਸਮ ਦੇ ਵਿੱਚ ਆਏ ਆ ਵੀ ਤਕਰੀਬਨ ਕਾਫੀ ਗੱਡੀਆਂ ਦੇ ਮਗਰ ਨਾ ਕੋਈ ਰਿਫਲੈਕਟਰ ਹੈ, ਜਿਵੇਂ ਸਰੀ ਵਾਲੀਆਂ ਗੱਡੀਆਂ ਜਾਂਦੀਆਂ ਨੇ, ਨਾ ਰਿਫਲੈਕਟਰ ਹੈ, ਨਾ ਕੋਈ ਪਾਰਕ ਲਾਈਟ ਹੈ। ਅਚਨਚੇਤ ਗੱਡੀਆਂ ਰੋਡ 'ਤੇ ਖਰਾਬ ਹੋ ਜਾਂਦੀਆਂ ਨੇ, ਜਿਹੜਾ ਐਕਸੀਡੈਂਟ ਦਾ ਕਾਰਨ ਬਣਦੀਆਂ ਨੇ। ਧੁੰਦ ਜ਼ਿਆਦਾ ਪੈ ਰਹੀ ਹੈ ਜੀ। ਹਾਂਜੀ, ਇਹਦਾ ਨਾਮ ਪਵਨ ਕੁਮਾਰ ਆ ਵੀ ਅਸੀਂ ਇਹਨਾਂ ਦੇ ਇੱਕ ਫੋਨ ਤੋਂ ਕਾਲ ਕੀਤੀ ਸੀ ਇਹਦੇ ਘਰ, ਇਹਦੀ ਮੰਮੀ ਤੋਂ ਹੀ ਪਤਾ ਲੱਗਿਆ ਵੀ ਇਹ ਢੋਲੇਵਾਲ ਚੌਂਕ ਦਾ ਰਹਿਣ ਵਾਲਾ ਜੀ।
ਇਹ ਫਤਿਹਗੜ੍ਹ ਸਾਹਿਬ ਤੋਂ ਆ ਰਹੇ ਸੀਗੇ, ਰਸਤੇ 'ਚ ਧੁੰਦ ਜ਼ਿਆਦਾ ਸੀਗੀ, ਟਰੱਕ ਖੜ੍ਹਿਆ ਸੀਗਾ, ਖੜ੍ਹੇ ਟਰੱਕ 'ਚ ਵੱਜ ਗਏ ਸੀਗੇ, ਤਿੰਨ ਜਣੇ ਸੀਗੇ। ਇਹ ਮੇਰਾ ਭਰਾ ਹੈ, ਇਹਨੇ ਲਿਫਟ ਲਿੱਤੀ ਸੀਗੀ, ਬਾਹਰੋਂ ਆਇਆ ਇਹ ਮੱਥਾ ਟੇਕਣ। ਨਹੀਂ, ਯੂਪੀ ਤੋਂ ਆਇਆ ਸੀਗਾ। ਹਾਂਜੀ, ਪਿੰਡੋਂ ਆਇਆ। ਹਾਂਜੀ, ਵਾਪਸ ਜਾ ਰਹੇ ਸੀਗੇ। ਈਸ਼ਾਨ, 17 ਸਾਲ, ਸੀਰੀਅਸ ਹੀ ਹੈ ਹਾਲੇ। ਇੱਕ ਐਕਸਪਾਇਰ ਹੋ ਗਿਆ, ਇੱਕ ਦੇ ਟੰਗ 'ਚ ਫਰੈਕਚਰ ਆ। ਹਾਂਜੀ, ਲਿਫਟ ਲਿੱਤੀ ਸੀਗੀ ਇਹਨੇ।
ਉਹ ਮੁੰਡਾ ਪਤਾ ਕੌਣ ਹੈ?
ਜਾਣਦੇ ਤਾਂ ਨਹੀਂ ਹੈ ਨਹੀਂ ਸਰ।